ਕਿੱਦਾਂ ਖੁਸ਼ ਹੋ ਜਾਂਦਾ ਈ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਆ ਸਾਰੇ? ਠੀਕ ਠਾਕ, ਵਧੀਆ। ਆਪਾਂ ਰੈਡੀ ਸ਼ੈਡੀ ਹੋ ਗਏ ਆ, ਸਵੇਰ ਦੇ ਵੱਜ ਚੁੱਕੇ ਦਸ ਤੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਘੱਲੂਘਾਰਾ ਸਾਹਿਬ। ਉਧਰ ਮੰਮੀ ਨੂੰ ਨਾਲ ਲਵਾਂਗੇ, ਮੰਮੀ ਜਾਣਗੇ ਤੇ ਉਧਰੋਂ ਇੱਕ ਚੱਲੇ ਆ ਗੁਰਦੁਆਰਾ ਘੱਲੂਘਾਰਾ ਸਾਹਿਬ, ਕਾਹਨੂੰਆਣੇ ਏਰੀਏ 'ਚ ਪੈਂਦਾ ਉਹ। ਅਸੀਂ ਅਸੀਂ ਪਹਿਲਾਂ ਵੀ ਇੱਕ ਵਾਰੀ ਗਏ ਸੀ ਤੇ ਕਿਹਾ ਫਤਿਹ ਨੂੰ ਲੈ ਕੇ ਆਵਾਂਗੇ ਤੇ ਆਪਾਂ ਹੁਣ ਚੱਲੇ ਹਾਂ। ਕਿੰਨੇ ਹੋ ਚੁੱਕੀ ਰੈਡੀ ਸ਼ੈਡੀ। ਆ ਬੈਗ ਲੈਂਦਾ ਅਚਲ ਸਾਹਿਬ ਤੋਂ ਆਇਆ, ਵਧੀਆ ਬੈਗ, ਫਸਟ ਕਲਾਸ, ਵਧੀਆ ਸ਼ਾਪਿੰਗ ਕੀਤੀ ਉਤੋਂ। ਚੱਲੇ ਆਪਾਂ, ਕਿਉਂ ਵੀ ਚਲੋ ਚੱਲੀਏ। ਦਾਦੀ ਉਡੀਕਣ ਡਈ ਹੋਣੀ ਉਧਰ ਫਤਿਹ ਨੂੰ ਕਿ ਆਇਆ ਨਹੀਂਗਾ ਫਤਿਹ, ਕਿੱਥੇ ਚਲ ਗਿਆ ਫਤਿਹ ਜੀ? ਕੱਲੇ ਬੈਠੇ ਜੇ ਕੱਲੇ? ਲਓ ਜੀ, ਆਪਾਂ ਚੱਲੇ, ਸਾਡੀ ਤਿਆਰੀ ਹੋ ਗਈ ਆ ਤੇ ਵੀ ਤਿਆਰੀ ਆਪਣੀ ਹੋ ਗਈ ਆ। ਫਤਿਹ ਫਤਿਹ ਨੇ ਛੁੱਟੂ ਪਾ ਲਿਆ ਸੋਹਣਾ। ਜੇ ਵਾਲ ਵੱਡੇ ਹੁੰਦੇ ਫਿਰ ਇਹਨੂੰ ਦਸਤਾਰ ਬੰਨਿਆ ਕਰਾਂਗੇ ਪੁੱਤ ਨੂੰ। ਬੋਤਲ ਲੈ ਲਈ ਸਟੀਲ ਦੀ? ਚਲੋ, ਕਿਉਂਕਿ ਇਹਦਾ ਸਾਨੂੰ ਸਿਸਟਮ ਪਹਿਲਾਂ ਵੇਖਣਾ ਪੈਂਦਾ, ਜੇ ਨਾ ਹੋਵੇ ਤਾਂ ਫਿਰ ਇਹਦਾ ਤੁਹਾਨੂੰ ਪਤਾ ਹੀ ਫਿਰ ਮੁਸ਼ਕਿਲ ਹੋ ਜਾਂਦੀ ਬੜੀ। ਟਾਈਮ ਹੋ ਚੁੱਕਾ ਸਵੇਰ ਦੇ ਸਾਢੇ ਦਸ ਵਜੇ ਦਾ। ਮੈਂ ਸਾਰੇ ਖਿਡੌਣੇ ਥੱਲੇ ਸੁੱਟੀ ਜਾਣ ਡਿਆ, ਖਿਡੌਣੇ ਸਾਰੇ। ਦੂਜਾ ਖਿਡੌਣਾ ਭੁੰਜੇ ਸੁੱਟਤਾ। ਇਦਾਂ ਪੁੱਤ ਥੋੜਾ ਕਰੀਦਾ। ਇਹ ਵਿੱਚੇ ਰੱਖ ਲੈ ਹੁਣ ਕਿੱਥੇ। ਫਤਿਹ ਆ ਵੇਖੀ,
ਆਹ ਇਹਦੇ ਖਿਡੌਣੇ।
ਇਹੋ ਸੁੱਟੇ ਹੋਣੇ ਭੁੰਜੇ ਨੇ ਕਿ ਹੇਠਾਂ ਹੇਠਾਂ ਸੁੱਟ ਛੜੇ ਉਹਨੇ ਚੱਕੇ ਆ। ਚਲੋ ਬੈਠੋ ਫੇਰ ਚੱਲੀ ਨਾ। ਲੈ ਵੀ ਪਹੁੰਚ ਗਏ ਆ ਘਰ, ਮੰਮੀ ਨੂੰ ਲਾਵਾਂਗੇ ਇੱਥੋਂ। ਆ ਮੰਮੀ ਮੰਮੀ ਵੀ ਤਿਆਰ ਹੋ ਕੇ ਬੈਠੀ, ਕਹਿੰਦੇ ਜਦੋਂ ਉਡੀਕਣ ਡੇ ਮੰਮੀ ਹੁਣੀ। ਕੋਈ ਫਤਿਹ ਆ ਜਿਹੜਾ ਦੁੱਧ ਵਾਲਾ ਨਹੀਂ ਆਇਆ, ਦੁੱਧ ਵਾਲਾ ਥੋੜੀ ਲੇਟ ਆਉਂਦਾ ਗਿਆਰਾਂ ਕੁ ਵਜੇ, ਤੇ ਤੇ ਮੈਂ ਦੁੱਧ ਵਾਲਾ ਗਿਆਰਾਂ ਕੁ ਵਜੇ ਆਉਂਦਾ। ਮੈਂ ਕਿਹਾ ਚਲੋ ਫਿਰ ਇੱਥੇ ਮੰਮੀ ਹੁਣਾਂ ਪਾ ਲੈਂਦੇ ਦੁੱਧ ਫਤਿਹ ਦਾ। ਤੇ ਲੈਣਾ ਬਰਫੀ ਦਾ ਡੱਬਾ ਆਪਾਂ ਕਹਿੰਦੇ ਚੱਕ ਸ਼ਰੀਫ ਡੱਬਾ ਲੈ ਲਿਆ ਵੀ। ਲੈ ਵੀ ਪਹੁੰਚ ਗਏ ਆਪਾਂ ਗੁਰਦੁਆਰਾ ਘੱਲੂਘਾਰਾ ਸਾਹਿਬ। ਚਲੋ ਵੀ ਉੱਠ ਗਿਆ ਵਾਂ। ਵਾਹ, ਉਧਰ ਲੰਗਰ ਹਾਲ ਵਾ, ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ। ਵਾਹ, ਬਹੁਤ ਤਗੜਾ ਹਾਲ ਆ ਹਨਾ ਇਹ। ਵਾਹ।
ਇਹਨੇ ਖਾ ਲਿਆ ਪ੍ਰਸਾਦ।
ਫਤਿਹ ਐਨ ਇੱਧਰ ਵੇਖੋ।
ਫਤਿਹ ਸੋਹਣੇ। ਲਓ ਜੀ, ਆਪਾਂ ਹੁਣ ਚੱਲ ਪਏ ਆ ਗੁਰਦੁਆਰਾ ਸਾਹਿਬ, ਦਰਸ਼ਨ ਕਰ ਲਏ ਆ।
ਚਲੋ ਵੀ ਫਤਿਹ ਚੱਲੀਏ ਓਏ, ਉਧਰ ਵੇਖੋ। ਇਹਨੂੰ ਵਿਚਾਰੇ ਮੋਟਾ ਪਾਇਆ, ਭਾਵੇਂ ਗਰਮੀ ਲੱਗਦੀ ਹੋਵੇ ਇਹਨੂੰ।
ਆਹੋ, ਗਰਮੀ ਲੱਗਦੀ ਹੋਣੀ।
ਲਈ ਚੱਲ ਪਿਆ ਹੁਣ, ਗੁਰਦੁਆਰਾ ਸਾਹਿਬ ਦਰਸ਼ਨ ਕਰ ਲਏ। ਇੱਧਰ ਕੰਮ ਚੱਲਣ ਡਿਆ ਵਾ। ਹਾਂਜੀ, ਕੀ ਬਣ ਡਿਆ? ਸ਼ੀਸ਼ਾ ਭੰਨ ਦੇਣਾ ਇਹਨੇ ਵੀ ਜਿੱਦਾਂ ਡਿਆ।
ਨਹੀਂ ਭੱਜਦਾ ਸੀਸਾ, ਨਹੀਂ ਭੱਜਦਾ। ਤੂੰ ਖੇਡਣ ਦੇ ਯਾਰ, ਖੇਡ।
ਇਹ ਫਤਿਹ ਵੀ, ਫਤਿਹ ਡਿਆ ਮਸਤੀਆਂ ਕਰਨ, ਮਸਤੀਆਂ ਕਰਦਾ ਸੋਹਣਾ।
ਨਾ ਆਪਾਂ ਆਏ ਆ, ਆਪਾਂ ਆਏ ਆ ਘਰੇ ਹੁਣ, ਘਰੇ ਚਾਹ ਪੀ ਕੇ ਤੇ ਹੁਣ ਫਿਰ ਆਪਾਂ ਜਾਵਾਂਗੇ ਘਰ ਨੂੰ ਵਾਪਸ।
ਸਮੋਸਾ ਖਾ ਲਿਆ। ਫਿਰ ਫਤਿਹ ਨੇ ਪਿੰਕ ਪਿੰਕ ਕਲਰ ਪਸੰਦ ਫਤਿਹ ਨੂੰ, ਟੱਕਰ ਖੇਡਣ ਡਿਆ।
ਇਹ ਰਸੋਈ 'ਚ ਚੁੱਕ ਲਿਆ ਵਾ ਢੱਕਣ।
ਆਹੋ।
ਚਲੋ ਚਾਹ ਪੀਓ, ਚਾਹ ਪੀਓ ਤੇ ਫਿਰ ਚੱਲੀਏ।
ਮੰਮੀ ਨੇ ਵੇਲਾ ਚਾਦਰ ਵਿਛਾਈ ਉਹਦੀ।
ਫਤਿਹ, ਫਤਿਹ, ਫਤਿਹ ਨੂੰ ਸਾਰਾ ਮੇਰਾ ਨਾਮ ਫਤਿਹ।
ਢੱਕਣ ਕਾਹਦੇ ਵਾਲਾ ਵਾ ਫਤਿਹ? ਕਾਹਦੇ ਵਾਲਾ ਢੱਕਣ? ਹਾਂ, ਕੀ ਆਂਦੇ ਜੇ?
ਉੱਥੇ ਮੂੰਹ ਕਿੱਦਾਂ ਦਾ ਬਣਾਇਆ ਈ।
ਕੀ ਕੀ ਹੁਣ ਹੁਣ ਬਣਾਉਣ ਡਿਆ?
ਫਤਿਹ।
ਕਿੱਦਾਂ ਖੁਸ਼ ਹੋ ਜਾਂਦਾ ਈ, ਖੁਸ਼ ਹੋ ਜਾਂਦਾ ਖੁਸ਼।
ਫਤਿਹ ਚਾ ਚਾ ਫਤਿਹ ਚਾ।
ਹੁਣ ਤੇ ਨੀ ਕੂਲਰ ਕਾਹਦੇ ਲਾ ਕੇ ਸੌਂਦੇ?
ਨਾ ਨਾ, ਹੁਣ ਤੇ ਪੱਖਾ ਵੀ ਲਾਈਦਾ ਤੇ
ਹੁਣ ਤੇ ਠੰਡ ਲੱਗਦੀ, ਹੁਣ ਤੇ ਪੱਖਾ ਵੀ ਬੰਦ ਕਰਨਾ ਪੈਂਦਾ ਕਿਸੇ ਵੇਲੇ ਨਾ, ਸਵੇਰੇ ਸਵੇਰੇ ਸਵੇਰੇ
ਠੰਡ ਲੱਗਦੀ ਹੈ।
ਆਹੋ।
ਮੌਸਮ ਬਦਲ ਗਿਆ।
ਤੇ ਨਾ ਮੈਂ ਗਰਮ ਚਾਦਰ ਵਿਛਾਈਆਂ।
ਅੰਦਰ ਗਰਮਾ ਹੁੰਦਾ ਰਹਿੰਦਾ।
ਅਜੇ ਗਰਮੀ ਲੱਗਦੀ ਆ, ਇਹਨੇ ਗਰਮ ਚਾਹ ਵੀ ਲਈ।
ਹਾਂ,
ਫਤਿਹ
ਉਹਦਾ ਮੂੰਹ ਵੇਖ।
ਸਾਹਿਬ।
ਫਤਿਹ। ਹੇਠਲੇ ਦੰਦ ਵੇਖ।
ਚਲੋ ਵੀ ਫਰੂਟ ਕੱਟੋ ਤੇ ਖਾਓ। ਆਓ ਜੀ, ਪਾਣੀ ਧੋ ਕੇ ਸੇਬ ਧੋ ਲਿਆ ਕਰ,
ਹਮ।
ਸੇਬ ਧੋ ਕੇ ਕੱਟ ਕੇ ਤੇ ਖਾਓ ਖਾਓ ਜੀ। ਐਡਾ ਫੜਿਆ ਵਾ, ਖਾ ਲਏਗਾ? ਕੀ ਗੱਲ?
ਕੁਛ ਵੀ ਨੀ।
ਪਾਰਸਲ ਕੀਤਾ ਸੀ ਆਰਡਰ, ਪਾਰਸਲ ਆ ਗਿਆ। ਕਿੰਨਾ ਮੰਗਾਇਆ ਪਾਰਸਲ ਵੀ?
ਫਤਿਹ। ਗੁੱਸਾ ਬੜਾ।
ਗੁੱਸਾ ਤੈਨੂੰ ਜ਼ਿਆਦਾ ਚੜਦਾ ਕੋ ਹਨਾ?
ਓਏ।
ਬੋਲ ਕਦਮ ਮਰੋੜਦਾ ਹੀ ਵੇ। ਬਸ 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 ਹੁਣ ਬਸ ਬਸ ਬਸ, ਹੁਣ ਨਹੀਂ ਕਹਿਣਾ।